ਸਤਿ ਸ਼੍ਰੀ ਅਕਾਲ, PB32 Nawanshahr ਦੇਖ ਰਹੇ ਹੋ ਸਾਥੀਓ। ਇੱਕ ਬਹੁਤ ਹੀ ਦਰਦਨਾਕ, ਬਹੁਤ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ ਰਾਹੋਂ ਤੋਂ, ਜੋ ਸਾਨੂੰ ਇੱਥੇ ਪਹੁੰਚ ਕੇ ਪਤਾ ਲੱਗਿਆ, ਸ਼ੁਰੂਆਤੀ ਜਾਣਕਾਰੀ ਇਕੱਤਰਿਤ ਕਰ ਪਾਏ ਹਾਂ ਕਿ ਇੱਕ ਥਾਰ ਗੱਡੀ ਨੇ ਦੋ ਮੋਟਰਸਾਈਕਲ ਸਵਾਰਾਂ ਨੂੰ ਦਰੜ ਕੇ ਰੱਖਤਾ, ਜਿਹਦੇ ਵਿੱਚੋਂ ਇੱਕ ਨੌਜਵਾਨ ਜਿਸ ਦੀ ਉਮਰ ਮਹਿਜ 21 ਸਾਲ ਦੱਸੀ ਜਾ ਰਹੀ ਹੈ, ਉਸ ਦੀ ਮੌਤ ਹੋ ਗਈ ਹੈ। ਤਸਵੀਰਾਂ ਅਸੀਂ ਦੇਖੀਆਂ, ਬਹੁਤ ਦਰਦਨਾਕ ਤਸਵੀਰਾਂ ਹੈ, ਦੇਖ ਨਹੀਂ ਹੁੰਦੀਆਂ ਤਸਵੀਰਾਂ, ਦੇਖ ਕੇ ਰੂਹ ਕੰਬਦੀ ਹੈ। ਨੌਜਵਾਨ ਦਾ ਖੂਨ ਜਿਹੜਾ ਸੜਕ ਦੇ ਉੱਤੇ ਡੁੱਲਿਆ ਪਿਆ ਔਰ ਜਸਵੀਰ ਭਾਜੀ ਹੁਣੀ ਦੱਸਦੇ ਕਿ ਖੂਨ ਰੁਕਿਆ ਹੀ ਨਹੀਂ ਔਰ ਲੜਕੇ ਦੀ ਡੈਥ ਹੋ ਗਈ ਹੈ। ਜਿਹੜੀ ਡੈੱਡ ਬਾਡੀ ਹੈ ਮੋਰਚਰੀ 'ਚ ਰਖਾਈ ਗਈ ਹੈ। ਪਰਿਵਾਰ ਬਾਰੇ ਸੋਚਦੇ ਆ ਤਾਂ ਰੂਹ ਕੰਬਦੀ ਆ, ਰੌਂਗਟੇ ਖੜੇ ਹੁੰਦੇ ਆ ਕਿ ਜਿਹੜੀ ਇਹ ਕਮੀ ਆ, ਜਿਹੜਾ ਉਹਨਾਂ ਦਾ ਨੌਜਵਾਨ ਪੁੱਤ ਜਹਾਨੋਂ ਚਲਾ ਗਿਆ, ਉਹ ਕਦੀ ਪੂਰੀ ਨਹੀਂ ਹੋਣੀ। ਪਰ ਹਾਦਸੇ ਦਾ ਕਾਰਨ ਕੀ ਬਣੇ, ਹਾਦਸਾ ਕਿਵੇਂ ਹੋਇਆ, ਪੂਰੀ ਜਾਣਕਾਰੀ ਲੈਣੀ ਬਹੁਤ ਜ਼ਰੂਰੀ ਹੈ। ਜਸਵੀਰ ਭਾਜੀ, ਮੈਨੂੰ ਪਤਾ ਦਿਲ ਸਾਰਾ ਸਾਡਾ ਦੁਖਿਆ ਹੋਇਆ, ਤਸਵੀਰਾਂ ਦੇਖ ਕੇ ਜਿਹੜਾ ਹਿਰਦੇ ਵਲੂੰਧਰਿਆ ਜਾਂਦਾ ਔਰ ਬੱਚੇ ਨੇ ਕਿੰਨਾ ਦਰਦ ਸਹਿਆ, ਉਹ ਦੇਖ ਕੇ ਬਹੁਤ ਪੇਨ ਮਹਿਸੂਸ ਹੋ ਰਹੀ ਹੈ।
ਹਾਂਜੀ ਹਾਂਜੀ।
ਤੁਸੀਂ ਇੱਕ ਵਾਰੀ ਸਮਝਾਓ ਕਿ ਹਾਦਸਾ ਵਾਪਰਿਆ ਕਿਵੇਂ ਹੈ?
ਇਹ ਬੱਚੇ ਦੋਨੋਂ ਸਾਡੇ ਪਿੰਡ ਦੇ ਸੀਗੇ ਤੇ ਪਿੰਡ ਬਹਿਲੂਰ ਕਲਾਂ ਆਪਣਾ ਹੀ ਹੈ।
ਅੱਛਾ ਜੀ, ਪਿੰਡ ਦਾ ਨਾਂ ਦੱਸ ਦਿਓ ਆਪਣਾ। ਬਹਿਲੂਰ।
ਤੇ ਰਾਹੋਂ ਤੋਂ ਇਹ ਫਿਲੌਰ ਵਾਲੀ ਸਾਈਡ ਜਾ ਰਹੇ ਸੀਗੇ ਕਿਸੇ ਕੋ ਪ੍ਰੋਗਰਾਮ ਤੇ, ਕੋਈ ਮੈਰਿਜ ਸੀਗੀ, ਕੋਈ ਸ਼ਗਨ ਵਗੈਰਾ ਕੋਈ ਹੋਊਗਾ ਇੱਦਾਂ ਦਾ ਮੁੰਡਿਆਂ ਦਾ ਕੋਈ ਹੁੰਦਾ, ਉਹ ਜਾ ਰਹੇ ਸੀਗੇ।
ਠੀਕ ਹੈ ਜੀ।
ਤੇ ਥਾਰ ਅੱਗਿਓਂ ਆਉਂਦੀ ਆ, ਕਿਹੜਾ ਨਗਰ ਕਹਿੰਦਾ ਉਹਨੂੰ, ਚੌਂਕ ਨੂੰ ਕਹਿੰਦੇ ਆ, ਗੁਰੂ ਨਾਨਕਪੁਰਾ ਕਹਿੰਦੇ ਆ।
ਅੱਛਾ
ਮੈਂ ਬਹਾਦਰ ਫਾਰਮ ਵਾਲੀ ਸਾਈਡ ਤੋਂ ਆਉਂਦਾ, ਉਹ ਪਾਲਟੇ ਨੂੰ ਨਿਕਲ ਕੇ ਰਾਸਤਾ ਮੱਤੇ ਵਾਲੇ ਨੂੰ ਜਾਂਦਾ।
ਅੱਛਾ ਜੀ,
ਉਹਨਾਂ ਨੇ ਲਿੰਕ ਰੋਡ ਤੋਂ ਆਏ, ਲਿੰਕ ਰੋਡ ਤੇ ਚੜ੍ਹਨਾ ਸੀਗਾ, ਉਹਨਾਂ ਨੇ ਨੈਸ਼ਨਲ ਹਾਈਵੇ ਤੇ ਦੇਖਿਆ ਨਹੀਂ ਜਿਹੜਾ ਰਾਹੋਂ ਤੋਂ ਫਿਲੌਰ ਨੂੰ ਜਾਂਦਾ। ਇਹ ਆਪਣੇ ਰੋਡ ਤੇ ਆਪਣੀ ਸਾਈਡ ਤੇ ਜਾ ਰਹੇ ਸੀ।
ਇਹਨਾਂ ਨੇ ਨਹੀਂ ਦੇਖਿਆ ਜੀ।
ਥਾਰ ਵਾਲਿਆਂ ਨੇ ਇਹ ਆਪਣੇ ਹੀ ਸਾਈਡ ਤੇ ਆਪਣੀ ਜਾ ਰਹੇ ਸੀਗੇ, ਜੋ ਉੱਥੇ ਮੌਕੇ ਤੇ ਬੰਦੇ ਦੱਸਦੇ ਆ।
ਅੱਛਾ, ਮਤਲਬ ਥਾਰ ਵਾਲਿਆਂ ਨੇ, ਤੁਸੀਂ ਜਿਹੜੇ ਦੱਸਦੇ ਆ ਕਿ ਲਿੰਕ ਰੋਡ ਤੋਂ ਨਿਕਲ ਕੇ ਲਿੰਕ ਤੇ ਚੜ੍ਹਨਾ ਸੀ, ਇਹ ਸਪਲੈਂਡਰ ਵਾਲੇ ਇਹ ਹਾਈਵੇ ਤੇ, ਇਹ ਹਾਈਵੇ ਤੇ ਸੀ।
ਲਿੰਕ ਰੋਡ ਤੋਂ ਆ ਕੇ ਲਿੰਕ ਤੇ ਜਾਣਾ ਸੀਗਾ ਜਿਹੜਾ ਮੱਤੇ ਵਾਲੀ ਸਾਈਡ ਨੂੰ ਜਾਂਦਾ ਆ, ਆਪਣੀ ਸਾਈਡ ਤੇ ਜਾ ਰਹੇ ਸੀਗੇ। ਹਾਂਜੀ, ਇੱਕਦਮ ਆਏ ਆ, ਉਹਨਾਂ ਨੇ ਆਸਾ ਪਾਸਾ ਨਹੀਂ ਦੇਖਿਆ, ਨਾ ਫਿਲੌਰ ਵਾਲੀ ਸਾਈਡ ਦੇਖਿਆ ਨਾ ਰਾਹੋਂ ਵਾਲੀ ਸਾਈਡ ਦੇਖਿਆ। ਅਚਾਨਕ ਹੀ ਨਾ ਜਿਹੜਾ ਮੁੰਡਾ ਪਿੱਛੇ ਬੈਠਾ ਉਹ ਕਹਿੰਦਾ ਕਿ ਸਾਨੂੰ ਬ੍ਰੇਕ ਮਾਰਨ ਦਾ ਵੀ ਮੌਕਾ ਨਹੀਂ ਮਿਲਿਆ, ਇੰਨੀ ਸਪੀਡ ਦੇ ਨਾਲ ਆਏ ਆ।
ਪਰ ਜਦੋਂ ਇੰਨੀ ਸਪੀਡ ਨਾਲ ਗੱਡੀ ਆਂਦੀ ਸਮਝ ਹੀ ਨਹੀਂ ਲੱਗਦੀ।
ਹਾਂਜੀ, ਤੇ ਆਪਣੇ ਸਤਨਾਮ ਭਾਲਟਾ ਜੀ ਦਾ ਬ੍ਰਦਰ ਸੀਗਾ ਛੋਟਾ ਪ੍ਰਭਜੋਤ।
ਰੱਬ।
ਹਾਂਜੀ, ਤੇ ਮੇਰੀ ਉਹਨਾਂ ਨਾਲ ਵੀ ਗੱਲ ਹੋਈ ਆ ਕਿ ਮੌਕੇ ਤੇ ਉਹਨੇ ਹੀ ਇਹਨੂੰ ਚੱਕਿਆ ਤੇ ਉਸੇ ਥਾਰ ਦੇ ਵਿੱਚ ਲੱਦ ਕੇ ਇਹਨੂੰ ਰਾਜਾ ਹਸਪੀਟਲ ਭੇਜਿਆ।
ਅੱਛਾ
ਸੈਣੀ ਹਸਪੀਟਲ ਵਾਲਿਆਂ ਨੇ ਜਵਾਬ ਦਿੱਤਾ ਸੀ ਸ਼ਾਇਦ, ਸਾਨੂੰ ਜੋ ਪਤਾ ਲੱਗਿਆ।
ਅੱਛਾ ਜੀ, ਅੱਛਾ ਜੀ।
ਮੈਂ ਵੀ ਕੋਈ 6:15 6:30 ਘਰ ਪਹੁੰਚਿਆ ਸੀਗਾ।
ਹਾਂ, ਕਿੰਨੇ ਕੁ ਵਜੇ ਦੀ ਗੱਲ ਹੈ ਜੀ ਇਹ?
ਇਹ ਲਗਭਗ 5:30 ਦੀ ਕਲਾ ਦਾ ਜੀ, 5:30 ਦੀ।
ਤੇ ਨੌਜਵਾਨ ਨੇ ਫਿਰ ਕਿੰਨੇ ਕੁ ਵਜੇ ਦਮ ਤੋੜਤਾ ਜੀ?
ਇਹ ਵੈਸੇ ਤਾਂ ਸੈਣੀ ਨੇ ਤਾਂ ਰਾਹੋਂ ਹਸਪੀਟਲ ਉਹਨੇ ਜਦੇ ਜਵਾਬ ਦਿੱਤਾ ਸੀਗਾ। ਮੈਂ ਰਾਜਾ ਹਸਪੀਟਲ ਆ ਕੇ ਗੱਲ ਕੀਤੀ, ਉਹ ਕਹਿੰਦੇ ਸਾਡੇ ਕੋਲ ਡੈਡ ਹੀ ਸੀਗਾ ਜਦੋਂ ਆਇਆ।
ਓਏ ਹੋਏ,
ਤੇ ਕਾਫੀ ਖੂਨ ਤਾਂ ਹਜੇ ਵੀ ਜਦੋਂ ਅਸੀਂ ਮੋਰਚੀ ਜੀ ਸਰਕਾਰੀ ਹਸਪੀਟਲ ਲੈ ਕੇ ਆਏ ਹਾਂ, ਖੂਨ ਤਾਂ ਹਜੇ ਵੀ ਉਹਦਾ ਨੱਕ ਔਰ ਕੰਨ ਵਿੱਚ ਨਿਕਲੀ ਜਾ ਰਿਹਾ ਤੇ ਗੰਭੀਰ ਆ ਜੀ।
ਨਿਕਲ ਹੀ ਜਾਂਦਾ। ਸੱਟਾਂ ਗੰਭੀਰ ਲੱਗ ਗਈਆਂ, ਸਿਰ ਤੇ ਜਾ ਸੱਟ ਲੱਗੀ।
ਤੇ ਹਾਂਜੀ, ਉਮਰ ਵੀ ਅਜੇ 20-21 ਸਾਲ ਹੀ ਸੀਗੀ। ਤੇ ਪਿਛਲਾ ਜਿਹੜਾ ਉਹਦੇ ਤੋਂ ਹਲਕੀਆਂ ਝਰੀਟਾਂ, ਗੋਡੇ ਸੱਟ ਆ, ਉਹਦਾ ਬਚਾਅ ਹੋ ਗਿਆ। ਤੇ ਇਹ ਉਹਦਾ ਫਾਦਰ ਆ ਤੇ ਸਾਡੇ ਪਿੰਡ ਤੋਂ ਹੀ।
ਅੱਛਾ, ਜਿਸ ਲੜਕੇ ਦੀ ਡੈਥ ਹੋਈ ਆ।
ਤੇ ਹਾਂਜੀ ਹਾਂਜੀ, ਤੇ 21 ਸਾਲ ਉਮਰ ਆ ਜੀ, ਬਹੁਤ ਵੱਡਾ ਇਹ ਝਟਕਾ।
ਓਏ ਹੋਏ, ਕੀ ਨਾਮ ਕੀ ਸੀ ਲੜਕੇ ਦਾ?
ਇੰਦਰਜੀਤ ਸਿੰਘ।
ਇੰਦਰਜੀਤ ਬੰਗੜ ਜੀ।
ਬਾਪੂ ਜੀ ਬਹੁਤ ਹਮਦਰਦੀ ਆ, ਮਾਫੀ ਚਾਹੁੰਦੇ ਆ, ਪਰ ਤੁਹਾਡਾ ਦਰਦ ਸਮਝ ਸਕਦੇ ਆ।
ਬਾਕੀ ਭਾਜੀ
ਦੇਖੋ, ਪਰ ਜਿਹੜਾ ਦਰਦ ਹੈ ਤੁਹਾਡਾ ਅਸੀਂ ਮਹਿਸੂਸ ਕਰ ਸਕਦੇ, ਪਰ ਹੋਣੀ ਮੂਹਰੇ ਕੀ ਕਹਿ ਸਕਦੇ। ਪਰ ਜਿੱਦਾਂ ਵੀ ਹੈ ਤੁਹਾਡੇ ਨਾਲ ਆ, ਦੇਖੋ ਕਿੰਨੇ ਉਹਦੇ ਦੋਸਤ ਸਾਰੇ ਆ ਰਹੇ ਆ। ਅਸੀਂ ਸਿਚੁਏਸ਼ਨ ਨੂੰ ਸਮਝ ਸਕਦੇ ਆ ਕਿ ਜਿਹੜਾ ਪੌਜ਼ ਆ ਨਾ, ਇਹ ਬਹੁਤ ਵੱਡਾ ਪੌਜ਼ ਹੈ ਔਰ ਸਾਰੀ ਜ਼ਿੰਦਗੀ ਇਹਨਾਂ ਨੂੰ ਤੰਗ ਕਰੂਗਾ। ਪੁੱਤ ਘਰੋਂ ਗਿਆ ਸੀ ਵਿਆਹ ਦੇਖਣ, ਪਿਓ ਨੂੰ ਉਮੀਦ ਹੁੰਦੀ ਹੈ ਕਿ ਸ਼ਾਮ ਨੂੰ ਸੁੱਖ ਸਵੇਲੀ ਵਾਪਸ ਆਊਗਾ। ਹੁਣ ਤੱਕ ਉਡੀਕਦੀ ਹੋਣੀ ਸੀ ਮਾਂ ਮੇਰਾ ਪੁੱਤ ਕਦ ਆਊਗਾ, ਇਹ ਪਤਾ ਹੀ ਨਹੀਂ ਸੀਗਾ ਕਿ ਘਰ ਮੁੱਦਾ ਪੈ ਜਾਣਾ। ਔਰ ਬਹੁਤ ਹਮਦਰਦੀ ਹੈ, ਪਰ ਦਰਦ ਬਹੁਤ ਵੱਡਾ ਹੈ ਜੀ। ਮੈਂ ਬਾਪੂ ਜੀ ਥੋੜ੍ਹਾ ਕੁਛ ਬੋਲੋ ਤਾਂ ਹੀ ਮਨ ਹੌਲਾ ਹੋਣਾ, ਨਹੀਂ ਤਾਂ ਇਹ ਭਾਰ ਬਹੁਤ ਵੱਡਾ ਹੈ ਜੀ।
ਕੀ ਕਹਿ ਸਕਦੇ, ਮੇਰੇ ਤਾਂ ਕੋਈ ਕਹਿਣੇ ਤੇ ਬਚਿਆ ਨਹੀਂ।
ਮਹਿਸੂਸ ਕਰ ਸਕਦੇ ਜੀ ਅਸੀਂ ਹੋਰ।
ਜੋ ਤੁਹਾਨੂੰ ਬਣਦੀ ਕਾਰਵਾਈ ਉਹਨਾਂ 'ਤੇ ਬਣਾਓ, ਜੋ ਗੱਡੀ ਵਾਲਾ ਫੜ ਕੇ ਉਹਨੂੰ ਪਚਰਾ ਪੁਚਰਾ ਕਰਾਓ, ਜੋ ਵੀ ਹੁੰਦਾ। ਉਹਨੂੰ ਫਰਜ਼ ਬਣਦਾ ਸੀ ਉਹਦਾ ਇੱਥੇ ਸਾਨੂੰ ਮਿਲ ਕੇ ਜਾਂਦਾ, ਜਾਂ ਕਿਸੇ ਦੇ ਮਾਂ ਪਿਓ ਨੂੰ ਜਾਂ ਕਿਸੇ ਚਾਚੇ ਤਾਏ ਨੂੰ ਮਿਲ ਲੈਂਦਾ। ਕਾਫੀ ਪਰਿਵਾਰ ਸੀ ਸਾਰਾ ਇੱਥੇ। ਮੈਂ ਤਾਂ ਬਾਅਦ 'ਚ ਆਇਆ ਜਦੋਂ ਮੁੰਡੇ ਸੀਗੇ ਕਾਫੀ।
ਤੁਹਾਨੂੰ ਕਦੋਂ ਪਤਾ ਲੱਗਿਆ ਜੀ?
ਮੈਨੂੰ ਤਕਰੀਬਨ 6:15 ਵਜੇ ਪਤਾ ਲੱਗਿਆ। ਮੈਂ 6:15 ਵਜੇ ਆ ਕੇ ਸੈਣੀ ਹਸਪਤਾਲ ਗਿਆ, ਉੱਥੋਂ ਚੱਕ ਕੇ ਲਿਆਂਦਾ ਇਹਨਾਂ ਨੇ, ਤੇ ਉੱਥੋਂ ਕਹਿੰਦੇ ਰਾਜੇ ਦੇ ਲੈ ਗਏ ਆ ਕੇ। ਰਾਜੇ ਦੇ ਆ ਕੇ ਦੇਖਿਆ ਤਾਂ ਡੈੱਡ ਬੋਡੀ ਸੀ।
ਘਰੋਂ ਕੀ ਕਹਿ ਕੇ ਗਿਆ ਸੀ?
ਘਰੋਂ ਜੀ ਕਹਿੰਦਾ ਮੈਂ ਵਿਆਹ 'ਤੇ ਜਾਗੋ ਜੂਗੋ ਸੀਗੀ ਕਿਸੇ ਮੁੰਡੇ ਦੀ, ਤੇ ਉੱਥੇ ਉਹਨਾਂ ਨੇ ਜਾਣਾ ਸੀਗਾ।
ਐਨ ਖੁਸ਼ ਗਿਆ, ਤਿਆਰ ਹੋ ਕੇ।
ਹਾਂ ਬਿਲਕੁਲ ਖੁਸ਼ ਵਾਲੇ ਕੱਪੜੇ ਘਰ ਪ੍ਰੈਸ ਕੀਤੇ ਪਏ ਸੀ, ਪਰ ਘਰ ਮੰਮੀ ਆਪਣੀ ਨੂੰ ਕਹਿ ਗਿਆ ਵੀ ਕੱਪੜੇ ਪ੍ਰੈਸ ਕਰ ਦੇ ਮੇਰੇ, ਬੂਟ ਧੋ ਦੇ, ਮੈਂ ਸ਼ਾਮੇ ਨੂੰ ਉਹ ਪਾਣੇ ਆ।
ਤੇ ਉਹਦੀ ਮੰਮੀ ਨੂੰ ਪਤਾ ਲੱਗ ਗਿਆ?
ਹਾਂਜੀ ਪਤਾ ਲੱਗ।
ਇਕੱਲਾ ਹੀ ਬੇਟਾ ਸੀ ਜੀ?
ਇੱਕ ਛੋਟਾ ਮੁੰਡਾ ਹੋਰ ਆ ਜੀ। ਚਾਰਾਂ ਭਰਾਵਾਂ ਦਾ, ਭੈਣਾਂ ਦਾ ਇੱਕ ਭਰਾ, ਦੋ ਭਰਾ ਹੈ। ਇੱਕ ਛੋਟਾ ਜਿਹਾ ਛੇਵੀਂ ਕਲਾਸ 'ਚ ਪੜ੍ਹਦਾ ਹਾਲੇ ਛੋਟਾ।
ਬਾਪੂ ਜੀ ਅਸੀਂ ਤਾਂ ਇੱਕ ਹੌਸਲਾ ਹੀ ਦੇ ਸਕਦੇ, ਪਰ ਜਿਹੜਾ ਦਰਦ ਤੁਹਾਨੂੰ ਸਾਰੀ ਜ਼ਿੰਦਗੀ ਸਹਿਣਾ ਪੈਣਾ, ਉਸ ਅਸੀਂ ਸਾਰੇ ਜਿੰਨੇ ਇੱਥੇ ਜਾਣੇ ਖੜ੍ਹੇ ਮਹਿਸੂਸ ਹੀ ਕਰ ਸਕਦੇ। ਔਰ ਮਤਲਬ ਸ਼ਬਦ ਨਹੀਂ ਹੈਗੇ ਸਾਡੇ ਕੋਲ ਜੇ ਕੋਈ ਗੱਲ ਕਰੀਏ।
ਇਹ ਤਾਂ ਭਾਜੀ ਬਾਕੀ ਉਹਨਾਂ ਦੀ ਕਾਫੀ ਹਮਦਰਦੀ ਵੀ ਆ, ਚਲੋ ਕਿਸੇ ਦੇ ਕਹੇ ਵੀ ਉਹ ਆਏ ਆ, ਤੇ ਬਾਕੀ ਉਹਨਾਂ ਨੂੰ ਡਰ ਵੀ ਹੁੰਦਾ ਆ, ਮੌਕੇ 'ਤੇ ਚਲੇ ਵੀ ਗਏ ਆ ਕਿ ਕੋਈ ਪਿੱਛੋਂ ਆਉਂਦਾ ਤਾਂ ਕੋਈ ਸੱਟ ਚੋਟ ਮਾਰਦਾ।
ਹਾਂ, ਇਹ ਵੀ ਗੱਲ ਹੈ ਜੀ,
ਦੁੱਖ ਤਾਂ ਹਰ ਕਿਸੇ ਨੂੰ ਹੁੰਦਾ ਹੈ ਕਿ ਗੁੱਸਾ ਹੁੰਦਾ ਕਿ ਕੋਈ ਨਾ ਸਮਝ ਸਾਡੇ ਵਿੱਚੋਂ ਹੀ ਹੁੰਦੇ ਆ, ਤੇ ਪਰ ਇਹ ਮੁੜ ਕੇ ਤਾਂ ਇਹ ਕੁਛ ਇੱਦਾਂ ਦਾ ਹੋ ਨਹੀਂ ਸਕਦਾ ਜਿਹਦੇ ਇੰਨੇ 20-21 ਸਾਲ ਦਾ ਬੇਟਾ ਗਿਆ ਆ।
ਕਿਉਂਕਿ ਗੁੱਸਾ ਹੁੰਦਾ ਉਸ ਸਮੇਂ
ਪਰ ਮੈਂ ਉਸ ਵੀਰ ਨੂੰ ਜੇ ਤੁਹਾਡੀ ਵੀਡੀਓ ਸੁਣ ਕੇ ਮੈਂ ਹਜੇ ਵੀ ਇਹੀ ਕਹਿੰਦਾ ਕਿ ਉਹ ਸੁਣ ਕੇ ਇਸ ਪਰਦਾ ਉਹਨਾਂ PB 10 HP 0004, PB 10 HP 0004।
ਤੇ ਉਹ ਦੁਨੀਆ ਉੱਜੜ ਗਈ। ਨੰਬਰ ਕਿੰਨਾ ਬੋਲ ਦੋ ਉਹਨਾਂ ਦਾ, ਸ਼ਾਇਦ ਉਹਨਾਂ ਦਾ ਜ਼ਮੀਰ ਜਾਗ ਜਾਵੇ। ਇਹ ਵੀ ਦੱਸ ਇੱਕ ਮਿੰਟ ਭਾਜੀ, ਦੁਬਾਰਾ ਤੇ ਦੱਸੋ।
ਤੇ ਹਾਂਜੀ ਹਾਂਜੀ।
PB 10 HP 0004।
ਤੇ ਬਾਕੀ ਉਹ ਦੱਸ ਰਹੇ ਆ ਹੋਰ ਵੀ ਜਿਹੜੇ ਮੌਕੇ 'ਤੇ ਖੜ੍ਹੇ ਸੀਗੇ, ਲੁਧਿਆਣੇ ਦੇ ਬੰਦੇ ਸੀਗੇ, ਤੇ ਬਾਕੀ ਹਾਂਜੀ ਬਾਕੀ ਪੁਲਿਸ ਵਾਲੇ ਆਏ ਸੀਗੇ, ਪ੍ਰਸ਼ਾਸਨ ਪੁਲਿਸ ਵਾਲੇ ਆਏ ਸੀਗੇ ਤੇ ਮੋਰਚੀ 'ਚ ਬੋਡੀ ਰੱਖ ਗਏ ਆ, ਤੇ ਬਾਕੀ ਉਹ ਕੱਲ੍ਹ ਨੂੰ ਬਿਆਨ ਨੂੰ ਕਹਿ ਰਹੇ ਆ ਕਿ ਬਿਆਨ ਦੇ ਦਿਓ ਤੇ ਪਰਚਾ ਕਰਦੇ ਆ।
ਉਹ ਤਾਂ ਨੰਬਰ ਚਲੋ ਡਿਟੇਲ ਨਿਕਲ ਹੀ ਜਾਣੀ ਹੈ। ਪ੍ਰਸ਼ਾਸਨ ਆਇਆ ਸੀ?
ਤੇ
ਦੇਖੀ ਬਾਪੂ ਜੀ ਤੁਸੀਂ ਬੇਟੇ ਦਾ ਦੇਖਿਆ ਜੀ?
ਦੇਖ ਸਿਰ ਤਾਂ ਪਿੱਛੋਂ ਤਾਂ ਸੁਰਾਖ ਹੋਇਆ, ਉਹਨਾਂ ਨੇ ਪੱਟੀ ਵੀ ਨਹੀਂ ਡਾਕਟਰ ਨੇ ਕੀਤੀ ਉਹਦੇ ਤੇ, ਕੁਛ ਰੱਖਿਆ ਵੀ ਨਹੀਂ, ਇੱਦਾਂ ਹੀ ਪਿਆ।
ਹਾਂਜੀ ਬਲੱਡ ਨਿਕਲਦਾ ਹੀ ਆਇਆ ਜੀ ਕਾਫੀ। ਹੁਣ ਵੀ ਮਤਲਬ ਜਦੋਂ ਹੁਣ ਚੱਕ ਕੇ ਵੀ ਅੰਦਰ ਰੱਖਿਆ, ਕਾਫੀ ਬਲੱਡ ਜਿੰਨਾ ਰੋਡ ਤੇ ਡਿੱਗਿਆ ਉਨਾ ਇੱਥੇ ਵੀ ਨਿਕਲ ਰਿਹਾ ਬਹੁਤ ਜ਼ਿਆਦਾ, ਤੇ ਕਾਫੀ ਦਰਦਨਾਕ ਮੌਤ ਹੋਈ ਹੈ ਜੀ, ਬਹੁਤ ਜ਼ਿਆਦਾ।
ਉਹ ਮੈਂ ਦੇਖਿਆ ਬਹੁਤ ਜ਼ਿਆਦਾ ਜੀ। ਚਲੋ, ਜਿਵੇਂ ਜਸਵੀਰ ਭਾਜੀ ਹੁਣਾਂ ਨੇ ਕਿਹਾ, ਨੰਬਰ ਉਹਨਾਂ ਨੇ ਬੋਲ ਦਿੱਤਾ, ਪ੍ਰਸ਼ਾਸਨ ਹੁਣ ਕਾਰਵਾਈ ਕਰ ਰਿਹਾ। ਉਮੀਦ ਕਰਦੇ ਹਾਂ ਕੋਈ ਜ਼ਰੂਰ ਇੱਥੇ ਆਉਣ, ਐਟਲੀਸਟ ਆਪਣੀ ਗਲਤੀ ਨੂੰ ਰਿਅਲਾਈਜ਼ ਤਾਂ ਕਰਨ। ਬਾਪੂ ਜੀ ਨੂੰ ਆ ਕੇ ਇੱਕ ਵਾਰੀ ਮਿਲਣ ਤਾਂ ਅਸੀਂ, ਉਹ ਵੀ ਇਹੀ ਕਹਿੰਦੇ ਕਿ ਸਾਨੂੰ ਇੱਕ ਵਾਰੀ ਮਿਲ ਕੇ ਤਾਂ ਜਾਂਦੇ। ਅਸੀਂ ਪਹਿਲਾਂ ਵੀ ਬੜੀ ਵਾਰ ਕਹਿ ਚੁੱਕੇ, accident ਕੋਈ ਜਾਣ ਕੇ ਨਹੀਂ ਕਰਦਾ, ਪਰ ਹਾਲਾਤ ਸਮਝ ਲਓ, ਇੱਕ ਪਰਿਵਾਰ ਉੱਜੜ ਗਿਆ। ਜਿਵੇਂ ਦੱਸਦੇ ਕਿ ਚਾਰ ਭੈਣਾਂ ਦੇ ਦੋ ਭਰਾ ਆ, ਉਹੀ ਮੁੰਡਾ ਹੁਣ ਜਵਾਨ ਹੋਇਆ ਸੀਗਾ। ਇੱਕ ਪਿਓ ਨੂੰ ਹੌਸਲਾ ਹੁੰਦਾ ਕਿ ਮੁੰਡਾ ਜਵਾਨ ਹੋਇਆ, ਹੁਣ ਥੋੜ੍ਹਾ ਹੱਥ ਹੌਲਾ ਹੋਊਗਾ, ਘਰ ਅੱਛਾ ਚੱਲੂਗਾ, ਪਰ ਪੁੱਤ ਦਾ ਇਉਂ ਵਿਛੋੜਾ ਹੋ ਜਾਣਾ, ਮਤਲਬ ਇਹਨਾਂ ਦੀ ਪੇਨ ਨੂੰ ਸਮਝਿਆ। ਸਾਰੇ ਉਹਦੇ ਮੇਰੇ ਖਿਆਲ ਦੋਸਤ ਹੋਣੇ ਆ, ਕਰੀਬੀ ਹੋਣੇ ਆ, ਇਹਨਾਂ ਦੇ ਦਿਲ ਤੇ ਕੀ ਬੀਤ ਰਹੀ ਹੈ ਉਹ ਅਸੀਂ ਮਹਿਸੂਸ ਕਰ ਸਕਦੇ। ਪਰ ਬਾਪੂ ਜੀ ਦਾ ਦੁੱਖ ਬਹੁਤ ਵੱਡਾ। ਮੈਂ ਤਾਂ ਜ਼ਿਆਦਾ ਦੇਰ ਇੱਥੇ ਹੋਰ ਖੜਿਆ ਤਾਂ ਆਪਣਾ ਮਨ ਭਰ ਜਾਣਾ, ਪਰ ਬਹੁਤ ਔਖਾ ਜੀ। ਤੇ ਉਹ ਥਾਰ ਵਾਲੇ ਨੂੰ ਜਿਵੇਂ ਭਾਜੀ ਹੁਣੀ ਨੰਬਰ ਬੋਲਿਆ, ਜੇ ਉਹਨਾਂ ਨੂੰ ਰਿਅਲਾਈਜ਼ ਹੁੰਦਾ ਆਪ ਜ਼ਰੂਰ ਆਉਣ ਇੱਥੇ। ਔਰ ਜੋ ਖੰਜਰ ਇਸ ਸਮੇਂ ਬਾਪੂ ਜੀ ਦੇ ਦਿਲ ਵਿੱਚ ਵੱਜਿਆ ਹੋਣਾ, ਅਸੀਂ ਸਿਰਫ ਮਹਿਸੂਸ ਹੀ ਕਰ ਸਕਦੇ ਹਾਂ। ਜਿੰਨੇ ਵੀ ਉਹਨਾਂ ਦੇ ਦੋਸਤ ਹੈ ਪਿੰਡ ਦੇ, ਜਿੰਨੇ ਵੀ ਹੈ, ਕਿਉਂਕਿ ਪਿੰਡ ਵਿੱਚੋਂ ਇੱਦਾਂ ਜਵਾਨ ਜਹਾਨ ਮੌਤ ਹੋਣੀ, ਪਿੰਡ ਦੇ ਅੰਦਰ ਵੀ ਇੱਕ ਆਲਮ ਮਾਯੂਸੀ ਵਾਲਾ ਹੈ। ਔਰ ਜਸਵੀਰ ਭਾਜੀ ਹੁਣਾਂ ਨੇ ਜਿਵੇਂ ਦੱਸਿਆ ਕਿ ਥਾਰ ਵਾਲੇ ਲਿੰਕ ਰੋਡ ਤੋਂ ਲਿੰਕ ਰੋਡ ਤੇ ਚੜ੍ਹ ਰਹੇ ਸੀ ਔਰ ਇਹ ਲੜਕਾ ਜਿਸ ਦੀ ਡੈਥ ਹੋਈ ਹੈ ਉਹ ਆਪਣੇ ਟਰੈਕ ਤੇ ਜਾ ਰਹੇ ਸੀ, ਆਪਣੀ ਸਾਈਡ ਤੇ ਜਾ ਰਹੇ ਸੀ ਔਰ ਸਮਝਣ ਦਾ ਮੌਕਾ ਹੀ ਨਹੀਂ ਉਹਨਾਂ ਨੂੰ ਮਿਲਿਆ ਕਿ ਗੱਡੀ ਇੰਨੀ ਤੇਜ਼ ਆ ਕੇ ਵੱਜੀ ਆ। ਇਹ ਉਸ ਚਸ਼ਮਦੀਦ ਦਾ ਕਹਿਣਾ ਹੈ ਜੋ ਮੋਟਰਸਾਈਕਲ ਦੇ ਪਿੱਛੇ ਬੈਠਾ ਸੀ। ਅਸੀਂ ਤਾਂ ਇੰਨੀ ਬੇਨਤੀ ਕਰਨੀ ਚਾਹਾਂਗੇ ਦਰਦ ਦੇਖ ਕੇ ਕਿ ਇਨਸਾਫ ਹੋਣਾ ਚਾਹੀਦਾ, ਉਸ ਪਿਓ ਨਾਲ ਇਨਸਾਫ ਹੋਣਾ ਚਾਹੀਦਾ।